ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਬੜੇ ਹੀ ਦਿਲਚਸਪ ਜਾਨਵਰ ਬਾਰੇ ਗੱਲ ਕਰਨ ਜਾ ਰਹੇ ਹਾਂ, ਡਾਇਰ ਵੁਲਫ। ਹਾਂਜੀ, ਉਹੀ ਗੇਮ ਆਫ ਥਰੋਨਸ ਵਾਲਾ। ਕਹਿੰਦੇ ਨੇ ਇਹ 13,000 ਸਾਲ ਪਹਿਲਾਂ ਅਲੋਪ ਹੋ ਗਿਆ ਸੀ, ਪਰ ਹੁਣ ਕੋਈ ਕਹਿ ਰਿਹਾ ਹੈ ਕਿ ਇਹ ਵਾਪਸ ਆ ਗਿਆ ਹੈ। ਸਾਡੇ ਕੋਲ ਨਾ ਇੱਕ YouTube video ਦੀ ਟਰਾਂਸਕ੍ਰਿਪਟ ਹੈ, ਇੱਕ ਕੰਪਨੀ ਹੈ ਕੋਲੋਸਲ ਬਾਇਓਸਾਇੰਸਸ, ਉਹਨਾਂ ਦੇ ਦਾਅਵਿਆਂ ਬਾਰੇ। ਆਪਣਾ ਮਕਸਦ ਬਸ ਇਹ ਦੇਖਣਾ ਹੈ ਕਿ ਇਸ ਗੱਲ 'ਚ ਕਿੰਨੀ ਕੁ ਸੱਚਾਈ ਹੈ, ਕੀ ਸਾਇੰਸ ਇਹਦੇ ਪਿੱਛੇ, ਕੀ ਸੱਚੀ ਵਾਪਸ ਆ ਗਿਆ ਹੈ। ਚਲੋ ਇਸ ਦੀ ਤਹਿ ਤੱਕ ਜਾਂਦੇ ਹਾਂ। ਤਾਂ ਇਹ ਜਿਹੜੀ ਕੰਪਨੀ ਹੈ ਕੋਲੋਸਲ, ਇਹ ਕਹਿ ਰਹੇ ਨੇ ਕਿ ਉਹਨਾਂ ਨੇ ਜੈਨੇਟਿਕ ਇੰਜੀਨੀਅਰਿੰਗ ਨਾਲ ਡਾਇਰ ਵੁਲਫ ਦੇ ਬੱਚੇ ਪੈਦਾ ਕੀਤੇ ਨੇ। ਹਾਂ, ਦੋ ਨਰ ਰੋਮੂਲਸ ਤੇ ਰੇਮਸ ਤੇ ਇੱਕ ਮਾਦਾ ਖਲੀਸੀ। ਤੇ ਇਹ ਸਾਰਾ ਕੰਮ ਅਮਰੀਕਾ 'ਚ ਕਿਤੇ ਗੁਪਤ ਜਗ੍ਹਾ ਤੇ ਹੋਇਆ ਦੱਸਿਆ ਜਾ ਰਿਹਾ ਹੈ।
ਹਾਂ, ਸੁਣਨ ਨੂੰ ਤਾਂ ਬਹੁਤ ਵੱਡੀ ਗੱਲ ਲੱਗਦੀ ਹੈ, ਪਰ ਦੇਖੋ, ਸਭ ਤੋਂ ਪਹਿਲਾਂ ਤੇ ਵੱਡਾ ਸਵਾਲ ਇਹੀ ਉੱਠਦਾ ਹੈ ਕਿ ਕੀ ਇਹ ਅਸਲ ਡਾਇਰ ਵੁਲਫ ਹੈ? ਬਹੁਤ ਸਾਰੇ ਮਾਹਿਰ, ਮਤਲਬ ਐਕਸਪਰਟਸ, ਇਸ ਤੇ ਸ਼ੱਕ ਕਰ ਰਹੇ ਨੇ। ਉਹ ਕਹਿੰਦੇ ਨੇ ਕਿ ਇਹ ਸ਼ਾਇਦ ਅਸਲ ਡਾਇਰ ਵੁਲਫ ਨਹੀਂ ਹੈ। ਇਹ ਤਾਂ ਐਵੇਂ ਹੋ ਸਕਦਾ ਹੈ ਕਿ ਆਧੁਨਿਕ grey wolf, ਯਾਨੀ ਸਿਲੇਟੀ ਬਗਿਆੜ ਨੂੰ ਹੀ ਜੈਨੇਟਿਕ ਤਰੀਕੇ ਨਾਲ ਥੋੜਾ ਬਦਲ ਦਿੱਤਾ ਗਿਆ ਹੋਵੇ।
ਅੱਛਾ, ਮਤਲਬ ਇਹ grey wolf ਤੋਂ ਵੱਖਰੇ ਸੀ?
ਬਿਲਕੁਲ ਵੱਖਰੇ। ਦੇਖੋ, 2021 ਚ ਇੱਕ ਬਹੁਤ ਵੱਡੀ ਸਟੱਡੀ ਹੋਈ ਸੀ। ਉਹਨੇ ਦਿਖਾਇਆ ਕਿ ਡਾਇਰ ਵੁਲਫ ਤੇ grey wolf ਦਾ ਵਖਰੇਵਾਂ ਅੱਜ ਤੋਂ ਲਗਭਗ 5.7 ਮਿਲੀਅਨ ਸਾਲ ਪਹਿਲਾਂ ਹੋਇਆ ਸੀ।
7 ਲੱਖ ਸਾਲ?
ਹੈਂ?
ਹਾਂਜੀ।
57 ਲੱਖ ਸਾਲ। ਇਹ ਦੋਵੇਂ ਪੂਰੀ ਤਰ੍ਹਾਂ ਵੱਖਰੀਆਂ ਲਾਈਨਾਂ ਨੇ। ਇਹਨਾਂ ਨੇ ਕਦੇ ਆਪਸ 'ਚ ਬਰੀਡਿੰਗ ਵੀ ਨਹੀਂ ਕੀਤੀ ਤੇ ਡਾਇਰ ਵੁਲਫ 13,000 ਸਾਲ ਪਹਿਲਾਂ ਖਤਮ ਹੋ ਗਏ। ਸ਼ਾਇਦ ਇਸ ਲਈ ਕਿ ਜਿੰਨਾ ਵੱਡੇ ਜਾਨਵਰਾਂ ਦਾ ਉਹ ਸ਼ਿਕਾਰ ਕਰਦੇ ਸੀ, ਉਹ ਖਤਮ ਹੋ ਗਏ, ਜਾਂ ਫਿਰ ਮਾਹੌਲ ਬਦਲ ਗਿਆ।
ਤਾਂ ਜੇ ਇੰਨੇ ਵੱਖਰੇ ਸੀ, ਫਿਰ ਇਹਨਾਂ ਨੂੰ ਵਾਪਸ ਕਿਵੇਂ ਲਿਆਂਦਾ ਜਾ ਸਕਦਾ ਹੈ? ਮਤਲਬ ਡੀ ਐਕਸਟਿੰਕਸ਼ਨ ਦੇ ਕੀ ਤਰੀਕੇ ਹੁੰਦੇ ਨੇ?
ਮੁੱਖ ਤੌਰ ਤੇ ਤਿੰਨ ਤਰੀਕੇ ਸੋਚੇ ਜਾਂਦੇ ਨੇ। ਇੱਕ ਹੈ ਬੈਕ ਬਰੀਡਿੰਗ, ਮਤਲਬ ਜਿਹੜੇ ਜੀਵਿਤ ਰਿਸ਼ਤੇਦਾਰ ਨੇ, ਉਹਨਾਂ ਚੋਂ ਖਾਸ ਗੁਣਾਂ ਵਾਲੇ ਚੁਣ-ਚੁਣ ਕੇ ਬਰੀਡ ਕਰਾਓ ਤਾਂ ਕਿ ਪੁਰਾਣੇ ਗੁਣ ਦਿਸਣ ਲੱਗ ਪੈਣ। ਪਰ ਦਿੱਖ ਮਿਲਣ ਦਾ ਮਤਲਬ ਜੈਨੇਟਿਕਸ ਮਿਲਣਾ ਨਹੀਂ ਹੁੰਦਾ।
ਹੂੰ, ਠੀਕ।
ਦੂਜਾ ਹੈ ਕਲੋਨਿੰਗ, ਜਿਵੇਂ ਡੋਲੀ ਭੇਡ ਬਣੀ ਸੀ, ਸੈੱਲ ਤੋਂ ਹੂਬਹੂ ਕਾਪੀ। ਪਰ ਹਜ਼ਾਰਾਂ ਸਾਲ ਪੁਰਾਣੇ ਜੀਵਾਂ ਦੇ ਚੰਗੇ ਸੈੱਲ ਮਿਲਣੇ ਲਗਭਗ ਨਾਮੁਮਕਿਨ ਨੇ।
ਤੇ ਤੀਜਾ ਤਰੀਕਾ ਜਿਹੜਾ ਕੋਲੋਸਲ ਨੇ ਵਰਤਿਆ, ਉਹ ਹੈ ਜੈਨੇਟਿਕ ਇੰਜੀਨੀਅਰਿੰਗ, ਖਾਸ ਕਰਕੇ ਕ੍ਰਿਸਪਰ ਤਕਨੀਕ।
ਅੱਛਾ, ਕ੍ਰਿਸਪਰ, ਇਹ ਜੀਨ ਐਡੀਟਿੰਗ ਵਾਲੀ।
ਹਾਂਜੀ, ਬਿਲਕੁਲ। ਇਹਦੇ ਨਾਲ ਜੀਨਾਂ ਨੂੰ ਬੜੀ ਸਫਾਈ ਨਾਲ ਕੱਟਿਆ ਜਾਂ ਬਦਲਿਆ ਜਾ ਸਕਦਾ ਹੈ। ਸੋ ਇਹਨਾਂ ਨੇ ਕੀ ਕੀਤਾ, ਫੋਸਲ ਤੋਂ ਡੀਐਨਏ ਲਿਆ ਜਿੰਨਾ ਕੁ ਮਿਲਿਆ, ਉਹਦੀ ਤੁਲਨਾ ਕੀਤੀ ਸਭ ਤੋਂ ਨਜ਼ਦੀਕੀ ਜੀਵਿਤ ਰਿਸ਼ਤੇਦਾਰ ਯਾਨੀ grey wolf ਨਾਲ। ਇਹਨਾਂ ਦਾ ਦਾਅਵਾ ਹੈ ਕਿ 99.5% ਡੀਐਨਏ ਮਿਲਦਾ ਹੈ।
99.5%?
ਇਹ ਤਾਂ ਕਾਫੀ ਜ਼ਿਆਦਾ ਲੱਗਦਾ ਹੈ, ਪਰ ਇਸ ਤੇ ਵੀ ਆਵਾਂਗੇ। ਖੈਰ, ਉਹਨਾਂ ਨੇ 14 ਜੀਨਸ ਲੱਭੀਆਂ ਜੋ ਡਾਇਰ ਵੁਲਫ ਦੇ ਖਾਸ ਗੁਣਾਂ, ਜਿਵੇਂ ਆਕਾਰ, ਸਿਰ ਦੀ ਬਣਤਰ, ਫਰ ਆਦਿ ਲਈ ਜ਼ਿੰਮੇਵਾਰ ਹੋ ਸਕਦੀਆਂ ਨੇ। ਫਿਰ ਕ੍ਰਿਸਪਰ ਨਾਲ grey wolf ਦੇ ਸੈੱਲਾਂ 'ਚ ਉਹ 14 ਜੀਨਾਂ ਬਦਲ ਦਿੱਤੀਆਂ। ਇਹਨਾਂ ਬਦਲੇ ਹੋਏ ਸੈੱਲਾਂ ਤੋਂ ਭਰੂਣ ਬਣਾਏ ਤੇ ਸਰੋਗੇਟ ਮਾਵਾਂ ਯਾਨੀ ਕੁੱਤੀਆਂ ਵਿੱਚ ਪਾ ਦਿੱਤੇ।
ਤੇ ਉਸ ਤੋਂ ਇਹ ਬੱਚੇ ਪੈਦਾ ਹੋਏ, ਰੋਮੂਲਸ, ਰੇਮਸ ਤੇ ਖਲੀਸੀ। ਕਮਾਲ ਹੈ। ਪਰ ਫਿਰ ਵਿਗਿਆਨੀ ਇਸ ਨੂੰ ਕਿਵੇਂ ਦੇਖ ਰਹੇ ਨੇ? ਕੀ ਸਭ ਮੰਨਦੇ ਨੇ?
ਨਹੀਂ, ਬਿਲਕੁਲ ਨਹੀਂ। ਇੱਥੇ ਹੀ ਤਾਂ ਅਸਲ ਮੁੱਦਾ ਸ਼ੁਰੂ ਹੁੰਦਾ ਹੈ। ਬਹੁਤ ਸਵਾਲ ਨੇ। ਪਹਿਲਾ ਤੇ ਸਭ ਤੋਂ ਵੱਡਾ ਕਿ ਸਿਰਫ 14 ਜੀਨਾਂ ਬਦਲਣ ਨਾਲ ਕੋਈ ਜੀਵ ਅਸਲ ਡਾਇਰ ਵੁਲਫ ਬਣ ਜਾਂਦਾ ਹੈ?
ਹਾਂ, ਇਹ ਤਾਂ ਸਵਾਲ ਹੈ।
ਦੇਖੋ, ਇੱਕ ਜੀਨੋਮ 'ਚ ਲੱਖਾਂ ਜੀਨਾਂ ਹੁੰਦੀਆਂ ਨੇ। 14 ਤਾਂ ਬਹੁਤ ਹੀ ਥੋੜੀਆਂ ਨੇ। ਤੇ 99.5 ਵਾਲੀ ਗੱਲ ਵੀ, ਜਿਵੇਂ ਮੈਂ ਕਿਹਾ ਸੀ, ਮਨੁੱਖ ਤੇ ਚਿੰਪਾਂਜ਼ੀ ਦਾ ਡੀਐਨਏ ਵੀ 98.8% ਮਿਲਦਾ ਹੈ, ਪਰ ਫਰਕ ਦੇਖ ਲਓ ਕਿੰਨਾ ਹੈ। ਸੋ ਥੋੜਾ ਜਿਹਾ ਜੈਨੇਟਿਕ ਫਰਕ ਵੀ ਬਹੁਤ ਵੱਡਾ ਹੋ ਸਕਦਾ ਹੈ।
ਅੱਛਾ, ਤਾਂ ਇਹ ਬਸ ਇੱਕ ਬਦਲਿਆ ਹੋਇਆ grey wolf ਹੀ ਹੈ, ਅਸਲ ਡਾਇਰ ਵੁਲਫ ਨਹੀਂ।
ਜ਼ਿਆਦਾਤਰ ਮਾਹਿਰ ਇਹੀ ਮੰਨਦੇ ਨੇ, ਇਹ ਇੱਕ grey wolf ਹੈ ਜਿਸ ਨੂੰ ਕੁਝ ਡਾਇਰ ਵੁਲਫ ਵਰਗੇ ਗੁਣ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਅਸਲ ਰੀਕ੍ਰੀਏਸ਼ਨ ਨਹੀਂ ਹੈ।
ਇਹ ਤਾਂ ਬਹੁਤ ਵੱਡਾ ਪੁਆਇੰਟ ਹੈ। ਹੋਰ ਕੀ ਇਤਰਾਜ਼ ਨੇ?
ਦੂਜਾ ਮਸਲਾ ਹੈ ਕੁਦਰਤ ਬਨਾਮ ਪਰਵਰਿਸ਼ ਦਾ। ਰਿਪੋਰਟ ਕਹਿੰਦੀ ਹੈ ਕਿ ਰੋਮੂਲਸ ਤੇ ਰੀਮਸ ਭਾਵੇਂ ਜੈਨੇਟਿਕ ਤੌਰ ਤੇ ਇੱਕੋ ਜਿਹੇ ਕਲੋਨ ਹੋਣੇ ਚਾਹੀਦੇ ਨੇ, ਪਰ ਇੱਕ ਬਹਾਦਰ ਹੈ ਤੇ ਦੂਜਾ ਸ਼ਰਮੀਲਾ। ਹਾਂ, ਇਸ ਦਾ ਮਤਲਬ ਵਾਤਾਵਰਣ ਤੇ ਜੀਨਾਂ ਦਾ ਪ੍ਰਗਟਾਵਾ, ਜਿਸ ਨੂੰ ਐਪੀਜੈਨੇਟਿਕਸ ਕਹਿੰਦੇ ਨੇ, ਵੀ ਬਹੁਤ ਮਾਇਨੇ ਰੱਖਦਾ ਹੈ। ਸਿਰਫ ਡੀਐਨਏ ਕਾਪੀ ਕਰਨਾ ਕਾਫੀ ਨਹੀਂ। ਤੀਜਾ ਵਾਤਾਵਰਣ ਵਾਲਾ ਨੁਕਤਾ, ਅੱਜ ਦੇ ਮਾਹੌਲ 'ਚ ਡਾਇਰ ਵੁਲਫ ਕਿੱਥੇ ਫਿੱਟ ਹੋਏਗਾ? ਉਹਦਾ ਸ਼ਿਕਾਰ ਯਾਨੀ ਪੁਰਾਣੇ ਸਮੇਂ ਦੇ ਵੱਡੇ ਜਾਨਵਰ ਤਾਂ ਹੁਣ ਹੈ ਨਹੀਂ।
ਹਾਂ, ਇਹ ਵੀ ਸਹੀ ਗੱਲ ਹੈ।
ਜੇ ਇਹਨਾਂ ਨੂੰ ਜੰਗਲ 'ਚ ਛੱਡਿਆ ਜਾਵੇ ਤਾਂ ਇਹ ਭੋਜਨ ਲਈ grey wolf ਨਾਲ ਮੁਕਾਬਲਾ ਕਰਨਗੇ। ਉਹੀ ਹਾਲਤ ਬਣ ਸਕਦੀ ਹੈ ਜੋ ਇਹਨਾਂ ਦੇ ਅਲੋਪ ਹੋਣ ਦਾ ਕਾਰਨ ਬਣੀ ਸੀ। ਤੇ ਆਖਰੀ ਪਰ ਸ਼ਾਇਦ ਸਭ ਤੋਂ ਅਹਿਮ ਨੈਤਿਕ ਸਵਾਲ, ਕੀ ਇਹ ਸਭ ਸਿਰਫ ਇੱਕ ਸ਼ੋਅ ਪੀਸ ਬਣਾਉਣ ਲਈ ਕੀਤਾ ਜਾ ਰਿਹਾ ਹੈ ਅਮੀਰ ਲੋਕਾਂ ਲਈ? ਕੋਲੋਸਲ ਕਹਿੰਦੀ ਹੈ ਕਿ ਇਹਨਾਂ ਨੂੰ ਇੱਕ ਸੁਰੱਖਿਅਤ ਜਗ੍ਹਾ ਰੱਖਿਆ ਜਾਵੇਗਾ ਜਿੱਥੇ ਕੁਝ ਖਾਸ ਲੋਕ ਹੀ ਜਾ ਸਕਣਗੇ। ਆਲੋਚਕ ਪੁੱਛਦੇ ਨੇ ਕਿ ਇੰਨਾ ਪੈਸਾ ਤੇ ਤਕਨੀਕ ਉਹਨਾਂ ਜਾਨਵਰਾਂ ਤੇ ਕਿਉਂ ਨਹੀਂ ਲਾਈ ਜਾਂਦੀ ਜਿਹੜੇ ਅੱਜ ਖਤਰੇ 'ਚ ਨੇ?
ਜਿਵੇਂ ਉਹ ਉੱਤਰੀ ਚਿੱਟਾ ਗੈਂਡਾ?
ਹਾਂਜੀ, ਬਿਲਕੁਲ, ਜਿਸ ਦੀਆਂ ਸਿਰਫ ਦੋ ਮਾਦਾ ਬੱਚੀਆਂ ਨੇ। ਉਹਨਾਂ ਨੂੰ ਬਚਾਉਣਾ ਜ਼ਿਆਦਾ ਜ਼ਰੂਰੀ ਨਹੀਂ?
ਤਾਂ ਫਿਰ ਕੁੱਲ ਮਿਲਾ ਕੇ ਇਹ ਬਹੁਤ ਹੀ ਪੇਚੀਦਾ ਮਾਮਲਾ ਹੈ। ਇੱਕ ਪਾਸੇ ਵਿਗਿਆਨ ਦੀ ਤਰੱਕੀ ਹੈ, ਪਰ ਦੂਜੇ ਪਾਸੇ ਬਹੁਤ ਸਾਰੇ ਅਣਸੁਲਝੇ ਸਵਾਲ ਨੇ, ਨੈਤਿਕ ਵੀ ਤੇ ਵਾਤਾਵਰਣ ਨਾਲ ਜੁੜੇ ਹੋਏ ਵੀ।
ਬਿਲਕੁਲ। ਇਹ ਸਾਨੂੰ ਸੋਚਣ ਲਈ ਮਜਬੂਰ ਕਰਦਾ ਹੈ ਕਿ ਡੀ ਐਕਸਟਿੰਕਸ਼ਨ ਦਾ ਅਸਲ ਮਤਲਬ ਕੀ ਹੋਣਾ ਚਾਹੀਦਾ ਹੈ। ਕਿ ਸਿਰਫ ਇੱਕ ਜਾਨਵਰ ਨੂੰ ਕਿਸੇ ਤਰ੍ਹਾਂ ਦੁਬਾਰਾ ਬਣਾ ਦੇਣਾ, ਭਾਵੇਂ ਉਹ ਅਸਲ ਵਰਗਾ ਨਾ ਹੋਵੇ, ਜਾਂ ਫਿਰ ਮਕਸਦ ਇਹ ਹੋਣਾ ਚਾਹੀਦਾ ਹੈ ਕਿ ਉਸ ਨੂੰ ਵਾਪਸ ਕੁਦਰਤ ਵਿੱਚ ਉਸ ਦੀ ਪੁਰਾਣੀ ਜਗ੍ਹਾ ਤੇ ਭੂਮਿਕਾ ਦਿੱਤੀ ਜਾ ਸਕੇ।
ਇਸ ਕੇਸ 'ਚ ਤਾਂ ਦੂਜਾ ਮਕਸਦ ਪੂਰਾ ਹੁੰਦਾ ਨਹੀਂ ਦਿਸ ਰਿਹਾ।
ਸਹੀ ਗੱਲ ਹੈ। ਤੇ ਸੁਣਨ ਵਾਲਿਆਂ ਲਈ ਇੱਕ ਆਖਰੀ ਸਵਾਲ ਛੱਡ ਜਾਂਦੇ ਹਾਂ। ਜੇ ਅਸੀਂ ਅਜਿਹੇ ਜੀਵ ਬਣਾ ਸਕਦੇ ਹਾਂ ਜੋ ਅਲੋਪ ਜਾਨਵਰਾਂ ਵਰਗੇ ਸਿਰਫ ਦਿਖਦੇ ਨੇ, ਪਰ ਅਸਲ 'ਚ ਉਹ ਨਹੀਂ ਹਨ, ਨਾ ਜੈਨੇਟਿਕ ਤੌਰ ਤੇ, ਨਾ ਵਿਵਹਾਰ 'ਚ, ਨਾ ਹੀ ਵਾਤਾਵਰਣ 'ਚ ਉਹਨਾਂ ਦੀ ਕੋਈ ਥਾਂ ਹੈ, ਤਾਂ ਫਿਰ ਪ੍ਰਜਾਤੀ ਜਾਂ ਸਪੀਸ਼ੀਜ਼ ਹੋਣ ਦਾ ਅਸਲ ਮਤਲਬ ਕੀ ਰਹਿ ਜਾਂਦਾ ਹੈ? ਇਸ ਤੇ ਸੋਚਿਆ ਜਾ ਸਕਦਾ।